ਹਟ ਮੰਦਰ ਸੋਹਣੇ ਲੱਗਦੇ ਨੇ, ਹਟ ਮੰਦਰ ਸੋਹਣੇ ਲੱਗਦੇ ਨੇ। ਹਟ ਮੰਦਰ ਸੋਹਣੇ ਲੱਗਦੇ ਨੇ, ਹਟ ਮੰਦਰ ਸੋਹਣੇ ਲੱਗਦੇ ਨੇ।
ਹਟ ਮੰਦਰ ਸੋਹਣੇ ਲੱਗਦੇ ਨੇ, ਹਟ ਮੰਦਰ ਸੋਹਣੇ ਲੱਗਦੇ ਨੇ।
ਕਹਿੰਦਾ ਘੱਟ ਕਰ ਦੇ।
ਜਿੱਥੇ ਸਤਿਗੁਰ ਆਣ ਬਹੰਦੇ, ਹਟ ਮੰਦਰ ਸੋਹਣੇ, ਹਟ ਮੰਦਰ ਸੋਹਣੇ ਲੱਗਦੇ ਨੇ। ਜਿੱਥੇ ਸਤਿਗੁਰ ਆਣ ਬਹੰਦੇ, ਹਟ ਮੰਦਰ ਸੋਹਣੇ ਲੱਗਦੇ ਨੇ। ਮੰਦਰ ਸੋਹਣੇ ਲੱਗਦੇ ਨੇ। ਜਿੱਥੇ ਸਤਿਗੁਰ ਆਣ ਬਹੰਦੇ, ਹਟ ਮੰਦਰ ਸੋਹਣੇ ਲੱਗਦੇ ਨੇ। ਗੁਰਾਂ ਜੀ ਦੀ ਸਾਜੀ ਨਿਵਾਜੀ, ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਓ ਸਾਰੇ ਹੀ ਆਪਣੀ ਰਸਨਾ ਪਵਿੱਤਰ ਕਰੀਏ ਜੀ। ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਮੰਦਰ ਹਟਨਾਲੇ ਸੋਹੇ, ਜਿਸ ਵਿੱਚ ਨਾਮ ਨਿਵਾਸੀ ਰਾਮ। ਉਹ ਥਾਵਾਂ, ਉਹ ਹਟੀਆਂ, ਉਹ ਮਹਿਲ, ਉਹ ਚੁਬਾਰੇ ਬੜੇ ਹੀ ਸੁੰਦਰ ਲੱਗਦੇ ਨੇ। ਮਹਾਰਾਜ ਕਹਿੰਦੇ, ਜਿੱਥੇ ਸਤਿਗੁਰ ਆਣ ਬਹੰਦੇ, ਜਿੱਥੇ ਸਤਿਗੁਰਾਂ ਦਾ ਨਿਵਾਸ ਹੁੰਦਾ ਹੈ। ਘਰ ਮੰਦਰ ਹਟਨਾਲੇ ਸੋਹੇ, ਜਿਸ ਵਿੱਚ ਰਾਮ ਨਿਵਾਸੀ ਰਾਮ। ਜਿੱਥੇ ਅਕਾਲ ਪੁਰਖ ਦਾ ਨਾਮ ਜਪਿਆ ਜਾਂਦਾ ਨਾ, ਉਹ ਥਾਂ ਜਿਹੜੀ ਹੈ ਭਾਗਾਂ ਵਾਲੀ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਈ।
ਵਾਹਿਗੁਰੂ, ਵਾਹਿਗੁਰੂ।
ਬਹੁਤ ਪ੍ਰਮਾਣ ਦਿੰਦੇ ਨੇ, ਜਿੱਥੇ ਜਾਇ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਥਾਵਾਂ ਦਾ ਜ਼ਿਕਰ ਕੀਤਾ ਮਹਾਰਾਜ ਨੇ। ਅੱਜ ਸਾਡੇ ਸਤਿਕਾਰਯੋਗ ਸਰਦਾਰ ਸਾਹਿਬ ਸਿੰਘ ਸਾਹਿਬ ਜੀ, ਬਾਬਾ ਨਵਾਬ ਸਿੰਘ ਜੀ, ਸਾਰੇ ਪਰਿਵਾਰ ਦੇ ਉੱਤੇ ਮਹਾਰਾਜ ਨੇ ਕਿਰਪਾ ਕੀਤੀ, ਸੋਹਣੇ ਮਹਿੰਦਰ ਦੀ ਬਖਸ਼ਿਸ਼ ਕੀਤੀ ਹੈ। ਤੇ ਗੁਰਸਿੱਖਾਂ ਨੇ ਫਿਰ ਕੀ ਕੀਤਾ? ਮਹਾਰਾਜ ਦਾ ਸ਼ੁਕਰਾਨਾ ਕੀਤਾ।
ਕਿਉਂ? ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦਿੰਦਾ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਹਰੇਕ ਪ੍ਰਕਾਰ ਦੇ ਭੰਡਾਰ ਪਏ ਆ ਮਹਾਰਾਜ ਕੋਲ। ਗੁਰੂ ਨਾਨਕ ਦੇ ਘਰ 'ਚ ਨਾ ਹਰੇਕ ਪ੍ਰਕਾਰ ਦਾ ਭੰਡਾਰ ਹੈ। ਰਿੱਧੀ, ਸਿੱਧੀ, ਬੁੱਧੀ। ਰਿੱਧ, ਸਿੱਧੀ ਤੇ ਬੁੱਧੀ, ਵਿਵੇਕ ਬੁੱਧ ਸਤਿਗੁਰ ਤੇ ਪਾਈ। ਬੁੱਧ ਵੀ ਮਹਾਰਾਜ ਪ੍ਰਦਾਨ ਕਰਦਾ ਹੈ।